ਲੱਭਦੀ ਫਿਰਦੀ ਜਲਦੀ ਆਇਆ ਸਾਹਮਣੇ, ਆਇਆ ਸਾਹਮਣੇ। ਰੋ- ਰੋਕੀ ਰੋਕੀ ਰੋਕੀ, ਇੱਥੇ ਰੋਕੀ, ਖੜ ਜਾ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਗੁੱਡ ਮਾਰਨਿੰਗ ਮੇਰੇ ਵੱਲੋਂ ਸਾਰਿਆਂ ਨੂੰ, ਠੀਕ ਹੈ। ਤੇ ਚੱਲਦੇ ਆ ਅੱਜ ਬਾਜੀ ਦੀ ਬਾਬਿਓ, ਠੀਕ ਹੈ। ਅੱਜ ਹੈਗੀ ਆ ਬੁਢਲਾਡੇ ਵਾਲਾ ਐਂਟਰੀ ਵਾਲੀ ਬਾਜੀ ਆਪਣੀ ਸੋਲਾਂ ਦੀ, ਸੋਲਾਂ ਤਰੀਕ ਦੀ ਐਂਟਰੀ ਵਾਲੀ ਬਾਜੀ ਸੀਗੀ ਨਾ। ਤੇ ਸੁਖਜਿੰਦਰ ਵੀ ਇੱਥੇ ਆਇਆ ਬੈਠਾ ਗਾ। ਤੇ ਚੱਲਦੇ ਆ ਦਵਾ ਦਵ ਬੁਢਲਾਡੇ ਵਾਲਾ ਬਾਜੀ ਤੇ। ਚਲੋ ਚੱਲੀਏ ਫਿਰ ਬਾਬਿਓ। ਲਓ ਜੀ, ਕਹਿੰਦੇ ਆ ਗਏ ਪਿੰਡ ਬੁਢਲਾਡੇ ਵਾਲਾ। ਇਹ ਬਸ ਰੂੜੀਆਂ ਵਾਲੇ ਅਸੀਂ ਆਉਣ ਸਾਰੀ ਪਾਥੀਆਂ ਜਵਾ ਵੱਜੇ ਫਿਰ ਸਾਡਾ ਮੂੰਹ ਹੈ ਬਹਿ ਕੇ। ਤੇ ਅੰਦਰ ਟਿਕ ਮਾਰ ਕਰਾਈ, ਕਬੂਤਰ ਰੰਗ ਰੁੰਗ ਚੈੱਕ ਕਰਾਇਆ ਜਾਂਦਾ। ਬਾਕੀ ਦਮਣੀ ਮਾਨਾ ਜਿੱਤੇ ਜਾਣਾ ਹੀ ਅੱਜ, ਜਿਵੇਂ ਤੁਹਾਨੂੰ ਪਤਾ ਹੀ ਹੈ ਉਹ ਜਿੱਥੇ ਦਮਣੀ ਮਾਨਾ ਜਾਂਦੀ ਹੈ ਕਬੂਤਰੀ ਜਾਂ ਕਬੂਤਰ। ਸੁਖਜਿੰਦਰ ਬੋਲ, ਇੱਧਰ ਜਾਕ, ਇੱਧਰ ਅੱਖ ਜੱਕ ਪਾ ਮੇਰੇ ਤੂੰ, ਇੱਧਰ ਜਾਕ।
ਯਾਰ ਤੂੰ ਤਾਂ ਤੜਕੇ ਭਗਾਈ ਮਾਰਨ ਲੱਗ ਗਿਆ ਨਾ ਯਾਰ।
ਇਹ ਤੈਨੂੰ ਪਾ ਦੇ ਆਪਾਂ ਇਹ ਆਪਾਂ ਗਲਤ ਕੰਮ ਕਿਹਾ ਕਦੇ? ਜਿਹੜੀ ਗੱਲ ਕਰਦੇ ਸੱਚੀ ਕਰਦੇ ਨੇ ਆਪਾਂ। ਬ- ਪਾਣੀ ਪੂਣੀ ਵੇਖ ਲੈ, ਚੈੱਕ ਕਰ ਲੈ ਇਹਨੂੰ।
ਕਰਦੇ।
ਤੂੰ ਇਹ ਛੇ ਵਜੇ ਓਲੇ ਵੱਜਣੇ ਦੱਸ।
ਉਹ ਐਂ ਤਾਂ ਕਹਿਣਾ ਹੀ ਹੁੰਦਾ, ਤੂੰ ਤਾਂ ਤੂੰ ਤਾਂ ਪਰ ਤੁਰਦਾ ਹੀ ਨਹੀਂ।
ਉਹ ਮੋਟਰਸਾਈਕਲ ਡਰ ਡਰ ਤੇਰੇ ਪਾਣੀ ਮਈ ਆ ਖਾ ਜਾਏਂਗੇ ਕਬੂਤਰ ਛੱਡ ਦੇ।
ਤੁਰਦਾ ਹੀ ਨਹੀਂ ਫਿਰ ਤੂੰ ਤਾਂ ਐਂ ਤਾਂ।
ਲਓ ਜੀ, ਅਸੀਂ ਵੀ ਪਾਣੀ ਦੇਣ ਲੱਗ ਗਏ ਕਹਿੰਦੇ, ਤੇ ਓਲੇ ਵਜਣ ਲਾ ਗਏ ਓਲੇ। ਹੋਰ ਮੁੰਡਿਆਂ ਪਰ ਕਿਵੇਂ ਐ?
ਵਧੀਆ।
ਸੱਟ ਐ ਕਿਵੇਂ ਜਵਾਕ ਚੱਲੇ ਤੇਰੇ?
ਮੇਰੇ ਕਿਹੜੇ ਜਵਾਕ ਚੱਲੇ ਆ?
ਹੈ ਨੀ ਗੇ ਇਹ ਜਵਾਕ ਚੱਲੇ ਕਰਕੇ ਲੁੱਟ ਤੂੰ। ਲਓ ਜੀ, ਓਲੇ ਵੱਜੀਆਂ ਨੇ ਜੀ। ਹਾਂਜੀ, ਚੱਕ ਦਿਆਂਗੇ ਜੀ।
ਬਾਅਦ ਚ ਬਣਾਈ ਯਾਰ ਵੀਡੀਓ ਜੀ।
ਲਓ ਜੀ, ਪਾਣੀ ਪੂਣੀ ਦੇ ਦਾ ਪੰਤਾਲੀ ਐਮ ਐਲ ਦੇ ਕਹਿੰਦੇ ਪਾਣੀ। ਚੱਲ ਚੱਲ ਗਏ, ਚੱਲ ਮੋਹਰ ਮਾਰ ਲਵਾ ਇਹਦੇ ਤੇ ਮਾਰ ਦੇ ਓਲਾ। ਲਓ ਜੀ, ਲੈ ਪਿੰਜਰਾ ਵੀ।
ਤੇ ਸੁਖਜਿੰਦਰ ਫੜਦਾ ਕਰੂਗਾ ਸ਼ੁਰੂਆਤ।
ਹੋਰ ਸਵੀਆਂ ਵਾਲੇ ਕੀ ਹਾਲ ਹੈ? ਸੱਟ ਹੈ?
ਨੌ ਬਰ ਨੌ।
ਤੂੰ ਫੇਮਸ ਵਾਲਾ ਹੋਇਆ ਪਿਆ ਕਹਿੰਦੇ।
ਉਹ ਭਰਾਵਾ ਬਸ ਕਰ, ਬੇਇੱਜ਼ਤੀ ਨਾ ਕਰ।
ਕਿਹੜਾ ਜਾਨਵਰ ਹੈ ਆਹ?
ਲੈ ਦੇਖ ਲੈ।
ਲਿਆਓ ਜੀ, ਦਿਖਾਓ ਜੀ। ਓਕੇ ਜੀ।
ਸਾਦਾ ਇਹਦਾ ਬਗਲਾ ਵੀ।
ਚੱਲ ਸੌਖਾ ਹੋ ਜਾਂਦਾ ਹੈ।
ਠੀਕ ਪਲਣਾ।
ਲੈ ਬਈ, ਮਾੜਾ ਖੁੱਲੇ ਥਾਂ ਹੋ ਕੇ ਮੈਂ ਸੁਖਜਿੰਦਰ ਮਾਰ ਦੇ ਓਲਾ। ਥਾਂ ਆ ਬਣਾ ਕੇ ਮਾਰ ਜੰਗਾ।
ਲਾ ਕੇ ਜੇ।
ਛੰਡ ਦੇ, ਛੰਡ ਦੇ। ਲਓ ਜੀ, ਓਕੇ ਰਿਪੋਰਟ ਸਹੀ ਹੈ ਯਾਰ ਤਾਂ। ਕਿੰਨਾ ਤੇ ਪਾਣੀ ਤੂੰ?
ਕਿਵੇਂ?
ਤੂੰ ਪਾਣੀ ਕਿੰਨਾ ਦਿੱਤਾ ਸੀਗਾ? ਹੈ ਸੱਠ ਜ਼ਿਆਦਾ ਨਹੀਂ ਯਾਰ।
ਸੱਠ ਵੀ ਸੱਠ।
ਠੀਕ ਹੈ, ਕਿੱਧਰ ਗਿਆ?
ਹਾਂ ਤਾਂ ਝੱਗ।
ਲੈ ਜੀ, ਉਹ ਲਾ ਦਿੱਤਾ ਮਾਰ ਤੇ ਮੁੰਡਿਆ ਸਮਾਨ ਪਾ ਦੇ ਵਿੱਚ ਇਹਦੇ ਸਾਰਾ, ਵਾਢੇ ਲੋਟੀ, ਬੋਤਲਾਂ ਬਾਤਲਾਂ ਵਿੱਚ ਹੀ, ਸਰਿੰਜਾ, ਕੱਪੜਾ ਕੁੱਪੜਾ। ਤੇ ਕਿਤੇ ਲੈ ਬਣਾਈ ਮੜੀ ਦਿਖਾਈ, ਮੈਂ ਸੈੱਟ ਕਰ ਦਿਖਾ ਦੇ ਕਬੂਤਰੀ ਕਿੱਥੇ ਫਿਰ ਚੱਤ ਫਿਰਦੀ ਹੈ।
ਕੋਈ ਲੱਗੀ ਪਈ ਆ।
ਵੀਡੀਓ ਲੱਗੀ ਪਈ ਹੈ, ਚੈੱਕ ਨਾ ਕਰ ਤੂੰ, ਉਹਨਾਂ ਘਾਲ ਨਾ ਕਰ ਤੂੰ, ਪੜਾਕਾ ਪਾ ਦਾਂਗੇ ਆਪਾਂ, ਛਿੱਲਦੇ ਆਂ ਇੱਕ ਦਾ।
ਉਹ ਬਾਬਾ ਪਰੇ ਯਾਰ।
ਕਿੱਥੇ ਹੈ?
ਓਏ।
ਹਉ ਉਹੀ ਕਰੀ ਨਾ ਹਉ।
ਟੱਪ ਗਈ।
ਆ ਚਾਹ ਚੁ ਪੀ ਯਾਰ, ਆਇਆ ਪੀਣੀ ਤਾਂ ਪੀ ਲੈ, ਨਹੀਂ ਤੇਰੀ ਮਰਜ਼ੀ ਹੈਂ। ਆ ਜਾ ਆ ਜਾ, ਚਾਹ ਪੀਈਏ ਕਰਾਂ, ਫੇਰ ਹੀ ਵੇਹਣੇ ਕਿ ਕੀ ਬਣਦਾ। ਲਓ ਜੀ, ਚਾਹ ਪਾ ਲਈ ਤੇ ਹੁਣ ਚੱਲਦੇ ਆਂ ਬਾਹਰ। ਲੈ ਮੁੰਡਿਆ, ਇਹ ਐਂਟਰੀ ਫੜਾਇਆ, ਬਾਈ ਸੌ ਵਾਲੀ ਆ ਤੇ ਬਾਰਾਂ ਸੌ ਦੇਤਾ ਮੈਂ। ਦੇ ਦੇ ਐਂਟਰੀ ਮੁੰਡਿਆ, ਦੇ ਦੀਏ।
ਬਾਈ ਸੌ ਮੈਂ ਨਾ ਜਾਣਾ।
ਦੇਤੀ, ਰੱਖੀ ਪਏ ਪੈਸੇ ਜੀ, ਫੜਾ ਫਿਰ ਦਵਾ ਦਵਾ ਯਾਰ।
ਉਹ ਤੂੰ ਗਿਣ ਗਿਣ ਫੜਾਈ
ਤੇ ਚਾਹ ਚੁ ਪੀ ਕੇ ਫਿਰ ਵੇਹਣੇ ਆ ਕਬੂਤਰ ਕਬਾਤਰ, ਬਾਹਰ ਚੱਲ ਗਏ ਆਪਾਂ। ਚਲੋ।
ਹਾਂ।
ਆ ਲੈ ਬਈ, ਲਿਖਾ ਦੇ, ਲਿਖਾ ਦੇ ਤੋ। ਲਓ ਜੀ, ਲੀਟਰ ਲੀਟਰ ਚਾਹ ਲੱਕ ਕੇ ਗਲਾਸ ਕਰਕੇ ਵਿਹਲੇ, ਐਂਟਰੀ ਦੇਤੀ, ਠੀਕ ਹੈ, ਬਾਰਾਂ ਸੌ ਦੇਤੀ ਬਾਈ। ਬਾਕੀ ਕਿੰਨੀ ਰਹਿ ਗਈ ਮਗਰ? ਹਜ਼ਾਰ ਹਜ਼ਾਰ ਪਹਿਲਾਂ ਦਿੱਤੀ ਸੀਗੀ। ਹੁਣ ਆਪਾਂ ਕੋਠਾ ਭਾਲ ਦੇ ਚੰਗਾ ਜਿਹਾ ਬੈਠਣ ਨੂੰ। ਲੈ ਬਈ, ਜਿੱਤ ਗਿਆ ਅੱਜ ਸੁਖਜਿੰਦਰ ਤਾਂ। ਚੱਲ ਗਏ ਫਿਰ। ਲੈ ਬਈ, ਸੁਖਜਿੰਦਰ ਕੇ ਰਿਸ਼ਤੇਦਾਰਾਂ ਦੇ ਘਰੇ ਆ ਗਏ। ਬਸ ਹੁਣ ਆਹੀ ਖੇਡਣਾ ਸੀ ਬਾਪੂ ਦੀ ਨਾਲ ਹੀ। ਸੁਖਜਿੰਦਰ ਵੀ ਜਵਾਕ ਬਣਿਆ ਪਿਆ ਹੁੰਦਾ, ਇਹਨੇ ਖੇਡੇਗਾ ਉਹਨਾਂ ਨੂੰ। ਲਓ ਜੀ, ਸੁਖਜਿੰਦਰ ਕੀ ਰਿਸ਼ਤੇਦਾਰ ਚ ਆ ਗਏ ਇੱਧਰ ਤੇ ਮੇਰਾ ਲਾਟਰੀ ਨਿਕਲਣ ਦੀ ਤਿਆਰੀ ਹੈਗੀ ਕਿਸੇ ਨਹੀਂ ਹੈ ਓਏ? ਲਾਟਰੀ ਕਿੰਨਾ ਚਿਰ ਹੋਇਆ ਕਬੂਤਰੀ ਵੇਖੀ ਨੂੰ ਤੂੰ? ਵੀਹ ਪੱਚੀ ਮਿੰਟ ਹੋ ਗਏ, ਅੱਧਾ ਘੰਟਾ ਹੋ ਗਿਆ ਵੇਖੀ ਨੂੰ ਤੇ ਹੁਣ ਦੀਂਦੀ ਵੀ ਨਹੀਂ ਸਾਨੂੰ ਅਜੇ, ਹਜੇ ਤੱਕ ਤਾਂ ਦਿਸੀ ਨਹੀਂ ਕਿਰਾ। ਤੇ ਬਾਕੀ ਹਜੇ ਕੁਛ ਕਹਿ ਹੀ ਨਹੀਂ ਸਕਦੇ ਇਹ ਕੀ ਬਣੂਗਾ। ਬਾਬਾ ਮਿਹਰ ਕਰੇ ਹੈ ਤੇ ਗੱਦੇ ਮਾਰ ਨਾ ਇੱਦੀ ਤੁਰੀ ਜਾਵੇ ਤਾਂ ਉੱਚੀ ਉੱਚੀ ਖੜੀ ਹੋਊ ਮੇਰੇ ਨਾਲ ਸੌ ਪਰਸੈਂਟ। ਇਹਨੇ ਬਾਬਿਓ ਕੀ ਵਰਗੇ ਕੁਰਕ ਜਾਂਦੀ ਐ। ਲਓ ਬਾਬਿਓ, ਤੇ ਕਬੂਤਰੀ ਦਿਸ ਗਈ। ਅਸੀਂ ਬੈਠੇ ਆਂ ਪਾਰਕ 'ਚ, ਠੀਕ ਹੈ, ਇੱਥੇ ਪਾਰਕ ਆ ਚਾਰ ਚੁਫੇਰੇ। ਤੇ ਸੁਖਜਿੰਦਰ ਮੋਟਰਸਾਈਕਲ ਲਈ ਜਾਂਦਾ ਮਗਰ ਮਲ। ਇਹ ਕਿੱਥੋਂ ਲੈ ਕੇ ਆਊਗਾ ਇਹ? ਆ ਜਾ ਆ ਜਾ ਲੌਂਡਿਆ, ਕਿੱਧਰ ਗਿਆ ਸੁਖਜਿੰਦਰ? ਮੋਟਰਸਾਈਕਲ ਲਈ ਜਾਂਦਾ, ਕਬੂਤਰੀ ਦਿਸ ਗਈ, ਥੋੜੀ ਮਾੜੀ ਨਿਗਾਹ ਮਰਾ ਦਿੰਨੇ ਆ। ਇੱਕ ਮਿੰਟ ਰੁਕ ਜਾਓ, ਪਹਿਲਾਂ ਆਪ ਮਾਰ ਲਈਏ। ਹੁਣੀ ਲੰਘੀ ਕਬੂਤਰੀ ਇੱਥੋਂ, ਇਹ ਆਏ ਲੰਘੀ ਸਿੱਧੀ ਪਰੇ ਨੂੰ ਤੇ ਆਈ ਸਾਈਡ ਸੂਟ ਤੋਂ ਹੀ ਹੈ, ਠੀਕ ਆ, ਕਿਸੇ ਹੋਰ ਸਾਈਡ ਤੋਂ ਪਿੰਡੋਂ ਆਈ ਜਾਂ ਸਾਈਡ ਤੇ ਉੱਡ ਕੇ ਆਈ ਆ। ਆਹ ਉਹਦਾ ਚੋਬਰ ਕਹਿੰਦੇ ਬੁੱਕਦਾ ਹੀ ਤੇਰਾ ਦਾ ਚੋਬਰ ਬੁੱਕਦਾ ਹੀ ਆਇਆ। ਭੱਜੇ ਕਬੂਤਰ ਤੇ ਮੈਂ ਕਿਹਾ ਨਿਗਾਹ ਕਰਾਂ ਆਪਣੀ ਆਡੀਅੰਸ ਦੀ। ਲਓ ਜੀ, ਇੰਨੇ ਜੋਗੇ ਹੈ ਨਹੀਂ ਸੀ ਸਾਨੂੰ, ਚੰਗਾ ਹੀ ਸੀਗਾ ਉਹ ਤਾਂ ਅਠਾਰਾਂ ਹੀ ਦੱਸੀ ਯਾਰ ਆ ਜਾਂਦਾ ਬੈੱਡ ਆ, ਭੋਲੇ ਭੋਲੇ ਪੈਨੇ ਆਪਾਂ ਰਹਿਣ ਦੇ ਕਬੂਤਰ ਕਬਾਤਰ ਵੇਖਣ ਨੂੰ ਹੈ। ਸਾਹਮਣੇ ਚੱਲੇ ਪਟਾਰਾ, ਵਾਹ ਚੱਲੀ ਜਾਂਦੀ ਫਿਲਮਾਂ ਫੁਲਮਾਂ, ਅੰਨ ਖਾ ਲਗੇ ਦਸ ਦਸ ਕਿੱਲੋ ਵਾ। ਤੇ ਫਿਰ ਇੱਥੇ ਮੈਂ ਸੌਂ ਹੀ ਜਾਣਾ ਭਰਾ, ਮੈਂ ਨਹੀਂ ਹੱਲਾ ਮੁੜ ਕੇ ਆਖਣ ਦੱਸਿਆ ਨੀਗਾ, ਠੀਕ ਹੈ ਨਾ। ਆਪਾਂ ਤਾਂ ਜਾਣਾ ਪੈਰਾਂ ਨਾਲ, ਠੰਡੀ ਹਵਾ ਆਉਂਦੀ ਹੈ, ਲੋਕ ਲਾ ਕੇ ਅੰਦਰੋਂ। ਤੇ ਮੈਨੂੰ ਦੱਸ ਦੇ ਜਿੱਤ ਕੇ ਬਾਜੀ ਸਿੱਧਾ ਕਹਿ ਦੀ ਉਦੋਂ। ਲਓ ਬਾਬਿਓ, ਰੋਟੀ ਰਾਟੀ ਖਾ ਕੇ ਆ ਗਏ ਜਿੱਥੇ ਓਲੇ ਵੱਜੇ ਸੀ ਤੇ ਕਬੂਤਰੀ ਨਹੀਂ ਆਪਣੀ ਦੀ ਨਾ, ਤੇ ਦੂਜੇ ਪਿੰਡ ਬਹਿਮਣ ਜਾ ਕੇ ਵੇਖ ਕੇ ਆਉਣਾ ਇਹ ਕਹਿੰਦਾ। ਤੇ ਚਲੋ ਫਿਰ ਵੇਖ ਕੇ ਆਉਣੇ ਆ ਤੇ ਚੱਲ ਕੇ ਵੇਹਣੇ ਕੀ ਬਣਦਾ ਵੇਹਣੇ ਉੱਥੇ ਹੈਗੀ ਕਿ ਹੈ ਨਹੀਂ। ਲਓ ਜੀ, ਬਹਿਮਣ ਦਵਾਨੇ ਵੀ ਆ ਗਏ, ਬਹਿਮਣ ਦਵਾਨਾ ਹੀ ਹੈ। ਤੇ ਕਬੂਤਰੀ ਇੱਥੇ ਹੈ ਨਹੀਂ, ਸੁਖਜਿੰਦਰ ਦਾ ਮਨ ਖੜ ਗਿਆ ਵੀ ਇੱਥੇ ਹੈ ਨਹੀਂ, ਬਸ ਉੱਥੇ ਹੀ ਉੱਡੀ ਜਾਂਦੀ, ਇਹਨੂੰ ਜਾਗ ਨਹੀਂ ਆਉਂਦੀ ਭੈਣ ਚੋਦ ਨੂੰ। ਹੌਲੀ ਭੈਣ ਹੀ ਵਾਲਾ ਫਿਰ ਉਹੀ ਗੱਲਾਂ ਤੇਰੀਆਂ ਯਾਰ, ਹੌਲੀ ਤੋਰ ਲਾ। ਚਲੋ ਬਾਬੇ ਚੱਲਦੇ ਆ ਉੱਥੇ ਹੀ ਬੁਢਲਾਡੇ ਵਾਲਾ, ਬੁਢਲਾਡੇ ਵਾਲਾ ਚੱਲਦੇ ਆ, ਬੁਢਲਾਡੇ ਵਾਲਾ ਉੱਥੇ ਚੱਲ ਕੇ ਵੇਹਣਗੇ। ਇਸੀ ਦੀ ਵਾਹ ਚਿਰ ਹੋ ਗਿਆ ਹੁਣ ਤੁਹਾਨੂੰ। ਲੈ ਓਏ ਕਰਨੇ ਆ, ਕਰਤਾ ਕੰਮ ਤੂੰ, ਕਬੂਤਰ ਇਕੱਠਾ ਤਾਂ ਮੇਰਾ ਗੜਤਾ ਜਾ ਨਹੀਂ ਲਾਉਂਦਾ। ਆਇਆ ਪਾਣੀ ਪੀ ਲਈਏ, ਆਇਆ ਪਾਣੀ ਤਾਂ ਪੀ ਲਈਏ ਫਿਰ, ਪਾਣੀ ਪੀ ਲਈਏ ਨਾ ਓਏ, ਆਜੋ ਪਾਣੀ ਪੀ ਲਈਏ। ਜਿਹੜਾ ਕੰਮ ਹੋਣਾ ਤਾਂ ਹੋ ਹੀ ਗਿਆ, ਕੱਟਿਆ ਗਿਆ ਤਾਂ ਕੱਟਿਆ ਗਿਆ, ਫਿਰ ਡਰਦਾ ਕਾ ਤੁਹਾਨੂੰ?
ਤੁਹਾਡੇ ਕਰਮ ਮਾੜੇ ਆ ਬਈ।
ਸਾਡੇ ਕਰਮ ਮਾੜੇ ਆ, ਤੁਹਾਡੇ ਕਰਮ ਚੰਗੇ ਆ ਦੇ।
ਓਏ ਇਹਨੂੰ ਬਾਏ ਬਾਏ ਕਹਿ ਦੇ।
ਠੀਕ ਹੈ, ਆਹ ਬੰਦਾ ਜੋ ਨਾਲ ਹੋਵੇ ਨਾ ਜਿੱਥੇ ਬਸ।
ਓ ਭਰਾਵਾ ਬਸ।
ਲੈ ਸੁਖਜਿੰਦਰਾ ਪਾਣੀ ਪੀ ਲਾ, ਡੱਕ ਮਾਰਨ ਤੂੰ ਕਿਰਾ ਮੁੜ ਕੇ ਨਾ ਕੀ ਦੱਸਿਆ ਨਹੀਂ।
ਕਬੂਤਰ ਲੈ ਕੇ ਆਵਾਂਗੇ ਉਧਰ ਆਪਾਂ ਪੈਨੇ ਆ ਕਰਿਆ ਜਾ ਕੇ ਦੋ ਘੰਟੇ।
ਪੈਨੇ ਪੂਨ ਵਾਲਾ ਕੰਮ ਨਹੀਂ ਆਦਾ, ਕੰਮ ਕਰਦੇ ਆ, ਝੋਨਾ ਝਾਨਾ ਲਾਉਣ ਵਾਲਾ ਪਿਆ, ਵਾਹੁਣੇ ਜਾ ਕੇ ਕੋਈ ਕੰਮ ਧੰਦਾ ਕਰ ਦਿਆਂਗੇ। ਲਓ ਮੇਰੇ ਵੀਰਿਓ, ਕਹਿੰਦੇ ਕਬੂਤਰੀ ਕਾਟੀ ਗਈ, ਕਹਿੰਦੇ ਕਾਟੀ ਗਈ, ਕਾਟੀ ਗਈ, ਕਾਟੀ ਗਈ ਜੀ। ਤੇ ਅਸੀਂ ਦਿਉਣ ਵੀ ਜਾਏ, ਕਹਿੰਦੇ ਬਾਬਿਓ ਦਿਉਣ ਜਾ ਕੇ ਵੇਖਿਆ ਇਹ ਕਬੂਤਰੀ ਉੱਥੇ ਵੀ ਹੈ ਨਹੀਂ, ਇੱਧਰ ਬਹਿਮਣ ਦਵਾਨੇ ਜਾਇਆ ਸੀ, ਇੱਧਰ ਵੀ ਹੈ ਨਹੀਂ ਸੀ। ਤੇ ਹੁਣ ਸੁਖਜਿੰਦਰ ਅੜੀ ਕਰੀ ਪਿਆ, ਕਹਿੰਦਾ ਬਈ ਕਬੂਤਰੀ ਲੈ ਕੇ ਜਾਣੀ, ਕਹਿੰਦਾ ਅੱਗੇ ਅੱਗੇ ਕਹਿੰਦਾ ਕਬੂਤਰੀ ਇੱਥੇ ਹੀ ਉਤਰੂ, ਕਹਿੰਦਾ ਬਈ ਮੈਂ ਤੜਕੇ ਦੀ ਦਸ ਦਸ ਘੰਟੇ ਹੋ ਉੱਤੇ ਉਤਰੀ ਨਾ, ਤੇ ਹੁਣ ਕਦੋਂ ਉਤਰਦੀ ਆ ਇਹ। ਹੁਣ ਕਹਿੰਦਾ ਚੱਲ ਕੇ ਪੈਨੇ ਏਸੀ ਚ ਜਾ ਕੇ ਆਰਾਮ ਨਾਲ, ਹਲਦੀ ਨਹੀਂ ਹੱਥ ਤੱਕ ਅਸੀਂ ਸੁੱਤੇ ਹੀ ਰਹਾਂਗੇ ਆਰਾਮ ਨਾਲ। ਚੱਲ ਚੱਲ ਗਿਆ ਮੁੰਡਿਆ, ਚੱਲ ਫਿਰ। ਲਓ ਜੀ ਆਹ ਫਿਰਦੀ ਲੈ, ਕੱਟੀ ਗਈ ਟਾਈਮ 'ਚ, ਹੁਣ ਆਹ ਫਿਰਦੀ ਭੈਣ ਚੋਦ ਦੀ ਚਗਲ ਜੀ, ਵੇਖ ਲੈ। ਹੁਣ ਇਹ ਵੱਡੀ ਓ ਮੋਟਰਸਾਈਕਲ ਸਟਾਰਟ ਕਰ ਛੇ ਤੂੰ, ਇਹਨੂੰ ਵੇਖ ਭੈਣ ਨੂੰ ਜਾਂਦੀ ਕਿੱਥੇ ਇਹ। ਚੱਲ ਸਟਾਰਟ ਕਰ, ਸਟਾਰਟ ਸਟਾਰਟ, ਛੇਤੀ ਛੇਤੀ ਛੇਤੀ। ਭੈਣ ਦੀ ਕੱਟੀ ਗਈ ਪਹਿਲਾਂ ਮਾਂ ਹੀ ਆ ਵੀ। ਚੱਲ ਚੱਲ, ਕਿੱਧਰ ਗਿਆ ਇਹ?
ਕਿੱਧਰ ਗਈ?
ਇੱਧਰ ਗਈ ਹੈ। ਹਾਂ ਚਲਾਈ ਸਿੱਧੇ ਸਿੱਧੇ। ਕਿੱਥੇ ਜਾਂਦੀ ਹੈ? ਚੱਲ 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 ਚੱਲ। ਭੈਣ ਦੀ ਤੜਕੇ ਟਾਈਮ 'ਚ ਕੱਟੀ ਗਈ ਤੇ ਹੁਣ ਆ ਫਿਰਦੀ ਭੈਣ ਦੀ ਪਈ ਜਾਉਦੀ ਫਿਰਦੀ ਜਲਦੀ।
ਨਹੀਂ ਆ
ਆਇਆ ਸਾਹਮਣੇ, ਆਇਆ ਸਾਹਮਣੇ।
ਆਇਆ ਨੀ ਆ।
ਰੋ- ਰੁਕੀ ਰੁਕੀ ਰੁਕੀ, ਇੱਥੇ ਰੁਕ, ਖੜ ਜਾ।
ਨਹੀਂ ਮੁੜਦੀ, ਨਹੀਂ ਮੁੜਦੀ, ਨਹੀਂ ਮੁੜਦੀ।
ਕਬੂਤਰੀ ਮੁੜੂਗੀ, ਗੇੜਾ ਪੁੱਠਾ ਪਾਉਂਦੀ ਸੀ। ਚੱਲ ਫਿਰ ਸਹੀ ਚੱਲ। ਭੈਣ ਮਾਈ ਆ ਵੀ ਇਹਨੇ ਮਾਰ ਹੀ ਲੈਣੇ।
ਲੈ ਵੇਖੀ ਲੈ, ਇਹ ਆ ਜਾਂਦੀ ਬਾਬੇ ਸਾਹਮਣੇ, ਇਹ ਹੜ ਦੀਦੀ ਉਹਨੂੰ
ਹੋ ਗਿਆ। ਆ ਤੇਰੀ ਮਾਂ।
ਆ ਫਿਰਦੀ। ਇਹ ਆ ਆ ਮੁੜ ਪਈ, ਮੁੜ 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 ਮੁੜ, ਮਗਰ ਰੱਖ ਮੋਸਾ ਹੁਣ ਨਾ ਇਹਨੂੰ ਕੁੱਟਣਾ ਤਾਰੇ ਦੀ।
ਮਗਰੀ ਮਗਰੀ ਰੱਖੂ ਮੈਂ ਇਹਨੂੰ।
ਇਹਦੀ ਭੈਣ ਦੀ ਲੱਗੜੀ ਇਹਦੀ, ਇਹਨੇ ਖੱਜਲੀ ਕਰ ਲੈਣੀ ਓਏ। ਕਿੱਥੇ ਜਾਂਦੀ ਕੀ?
ਹਾਂ,
ਆਇਆ ਸਾਹਮਣੇ ਆ ਜਾਂਦੀ। ਕਰਾਤੀ ਦਮਣੀ ਮਾਨਾ ਦੀ ਬੇਇੱਜ਼ਤੀ ਤੂੰ। ਨਹੀਂ ਰਿਹਾ ਗਿਆ ਤੂੰ, ਨਹੀਂ ਰਿਹਾ ਗਿਆ ਤੂੰ, ਨਹੀਂ ਰਿਹਾ ਗਿਆ।
ਮੈਂ ਭਾਈ ਇੱਥੋਂ ਖੜ ਕੇ ਮੁੜੂਗੀ ਤਾਂ ਵਾਪਸੀ।
ਬਸ ਠਾਲਾ ਠਾਲਾ ਠਾਲਾ, ਮੁੜ ਪਈ ਮੁੜ ਪਈ, ਇਹ ਬਾਅਦ ਚ ਨਹੀਂ, ਹੌਲੀ ਚੱਲ। ਲੈ ਵੇਖੀ ਲੈ, ਇਹ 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 ਤਾਰੀਆਂ ਮਾਰਦੀ ਆ ਵੇਖ। ਉਹ ਫਿਰਦੀ ਬਾਬੇ ਸਾਹਮਣੇ, ਜਮਾਂ ਸਾਹਮਣੇ ਉਹ ਫਿਰਦੀ। ਲਓ ਬਾਬਿਓ, ਤੇ ਮੈਂ ਖੜਾ ਇੱਥੇ ਛੱਪੜ ਕੋਲੇ ਹਨਾ, ਇੱਥੇ ਕਬੂਤਰ ਕਿਰਾਏ ਤੱਕ ਤਾਂ ਬਹਿੰਦੇ ਨਹੀਂਗੇ। ਤੇ ਆਪਣੇ ਕਬੂਤਰੀ ਜੋ ਤੁਹਾਨੂੰ ਪਤਾ ਹੀ ਫਿਰਦੀ ਆ ਨਾ, ਪਹਿਲਾਂ ਭੈਣ ਨਹੀਂ ਮੰਨ ਕੇ ਚਲੋ ਵੀ ਜੋ ਟਾਈਮ ਸੀਗਾ ਲੱਗਿਆ ਤੇ ਉਹ ਤਾਂ ਮੁੜੀ ਨਾ ਇਹ, ਤੇ ਹੁਣ ਮੁੜਿਆ ਹੀ। ਇੱਕ ਮਿੰਟ ਫੋਨ ਆਇੰਦਾ। ਤੇ ਹਾਂਜੀ, ਤੇ ਕਬੂਤਰੀ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਟਾਈਮ 'ਚ ਮੁੜਿਆ ਹੀ ਸੀਗੀ। ਤੇ ਸੁਖਜਿੰਦਰ, ਮੈਂ ਮੈਂ ਇੱਧਰ ਖੜਾਂਗਾ, ਸੁਖਜਿੰਦਰ ਖੜਾ ਪਿੰਡ ਦੇ ਪਰਲੇ ਪਾਸੇ। ਕਬੂਤਰੀ ਇੰਨੇ ਥਾਂ 'ਚ ਉੱਡਦੀ ਹੈ ਤੇ ਇੱਧਰ ਨੂੰ ਜਾਂਦੀ ਆ, ਇੱਧਰ ਬਹਿਮਣ ਦਵਾਨਾ ਪਿੰਡ ਹੈਗਾ, ਇੱਧਰ ਜਾਂਦੀ ਸੀ। ਤੇ ਹੁਣ ਲਗਭਗ ਪਿੰਡ 'ਚ ਟਿਕ ਗਈ ਹੈ ਨਾ ਇਹ, ਵੀ ਇੱਥੇ ਉੱਡਣ ਲੱਗ ਗਈ। ਤੇ ਅੱਗੇ ਤਾਂ ਮੰਨ ਕੇ ਚਲੋ ਵੀ ਕੋਈ ਘੰਟੇ ਕੁ ਬਾਅਦ ਇੱਕ ਅੱਧੀ ਵਾਰ ਮਸਾਂ ਹੀ ਦੀ ਹੁੰਦੀ ਸੀ, ਮਸਾਂ ਹੀ ਜਮਾਂ ਜ਼ੋਰ ਲਾ ਕੇ ਯਾਰ ਮਸਾਂ ਦੀ ਹੁੰਦੀ ਇੱਕ ਅੱਧੀ ਵਾਰ, ਉਹ ਵੀ ਪੂਰੀ ਨਿਗਾਹ ਰੱਖ ਕੇ। ਤੇ ਹੁਣ ਤਾਂ ਸੁਖਜਿੰਦਰ ਪਰਲੀ ਸਾਈਡ ਖੜਾ ਪਿੰਡ ਦੇ, ਤੇ ਮੈਂ ਪਿੰਡ ਦੇ ਇੱਧਰਲੀ ਸਾਈਡ ਖੜਾਂਗਾ। ਤੇ ਕਬੂਤਰੀ ਮੇਰੇ ਕੋਲੋਂ ਉੱਧਰ ਜਾਂਦੀ ਉਹਦੇ ਕੋਲ, ਤੇ ਉਹਦੇ ਕੋਲੋਂ ਮੇਰੇ ਕੋਲੇ ਆਉਂਦੀ, ਮਸਾਂ ਇੱਧਰ ਉੱਧਰ ਉੱਡੀ ਫਿਰਦੀ ਹੈ ਕਬੂਤਰੀ। ਤੇ ਜਦੋਂ ਮੰਨ ਕੇ ਚਲੋ ਬਹਿ ਗਈ ਤੇ ਅੱਜ ਫੜ ਕੇ ਘਰੇ ਲੈ ਚੱਲਾਂਗੇ। ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਹੀ ਤੜਕੇ, ਮੈਂ ਕਿਹਾ ਚੱਲੀਏ ਘਰੇ ਹਨਾ। ਇਹ ਕਹਿੰਦੇ ਨਿਗਾਹ ਰੱਖਣੀ, ਕਹਿੰਦੇ ਯਾਰ ਵੀ ਵੇਖਾਂਗੇ ਕਬੂਤਰੀ ਆਪਣੀ ਆਊਗੀ। ਤੇ ਉਹੀ ਗੱਲ ਹੋਈ, ਕਬੂਤਰੀ ਮੁੜਿਆ ਹੀ ਆਪਣੀ ਹਨਾ ਪਿੰਡ 'ਚ ਦੁਬਾਰੇ ਇੱਥੇ। ਪਰ ਪਹਿਲਾਂ ਟਾਈਮ 'ਚ ਕੱਟੀ ਗਈ, ਹੁਣ ਤਾਂ ਫਾਇਦਾ ਹੀ ਨਹੀਂ ਹੁੰਦਾ, ਬਸ ਇਕੱਲੀ ਆਪਦੇ ਕਬੂਤਰੀ ਨਿਗਾਹ ਯਾਰ ਹਨਾ, ਜੇ ਹੱਥ ਲੱਗ ਗਿਆ ਤਾਂ ਫੜਿਆ ਗਿਆ ਤਾਂ ਨਾ। ਤੇ ਇੰਨਾ ਹੀ ਕੰਮ ਸੀਗਾ। ਤੇ ਕਿਰਨ ਇੱਥੇ ਬੈਠਾ ਸ਼ਾਮ ਮੈਂ ਨਾਲ ਨਿਗਾਹ ਰੱਖੀ ਪੈਣ ਦੇ, ਤੇ ਚੱਲਾਂਗੇ ਫਿਰ ਫੜ ਕੇ ਪਿੰਡ ਨੂੰ ਆਪਾਂ। ਉਹ ਬਾਬੇ ਉੱਤੇ ਛੱਪੜ ਤੇ ਖੜੇ ਸੀ ਤੇ ਪਤਾ ਨਹੀਂ ਕਿਹੜਾ ਕਬੂਤਰ ਆ ਕੇ ਡਿੱਗ ਪਿਆ ਸਾਹਮਣੇ ਨਾ। ਇਹ ਆ ਬੈਠਾ ਹਵਾ ਨਾਲ ਕੰਨੀ ਤੇ ਉਸ ਕੰਨੀ ਜਾਈਦਾ ਨਾ, ਤੇ ਪਹਿਲਾਂ ਗੁਲਾਬੀ ਪੂਛ ਕੀ ਲੱਗਦੀ ਸੀ ਯਾਰ। ਤੇ ਚੱਲ ਕੇ ਵੇਹਣੀ ਹੈਗੇ ਆਹ ਕੰਧ ਡੱਪ ਚੱਲਦੇ ਆ ਸਿੱਧਾ, ਉਹ ਉੱਥੇ ਹਵਾ ਧੱਕੀ ਜਾਂਦੀ ਉਹਨੂੰ, ਤੇ ਇੱਧਰਲੀ ਕੰਨੀ ਤੇ ਆ ਜਾਊਗਾ ਨਾ। ਤੇ ਚੱਲ ਕੇ ਵੇਹਣੇ ਕੋਲੇ ਚੱਲ ਕੇ ਆਪਾਂ ਨੂੰ। ਲਓ ਬਾਬਿਓ, ਉਹ ਕਬੂਤਰੀ ਆਪਣੀ ਸੀ, ਮੈਨੂੰ ਵੀ ਨਹੀਂ ਪਤਾ ਲੱਗਿਆ। ਉਹ ਫਿਰਦੀ ਸਾਹਮਣੇ, ਇਹ ਉਹ ਜਾਂਦੀ, ਉਹ ਜਾਂਦੀ ਸਾਹਮਣੇ, ਉਹ ਨਿੰਮ ਤੇ ਉਹ ਜਾਂਦੀ। ਚਲੋ ਕਿਹੜਾ ਸੁਖਜਿੰਦਰ ਸੱਦਿਆ ਮੈਂ ਤੇ ਆਉਂਦਾ ਵੀ। ਤੇ ਮੇਰਾ ਪਾਣੀ ਪੂਣੀ ਪੀ ਗਈ ਭੈਣ ਦੀ ਛੱਪੜ ਚ, ਹੁਣ ਤਾਂ ਨਹੀਂ ਫੜੀ ਦੀ, ਮੁਸ਼ਕਲ ਆ ਕੰਮ ਧੀ ਜਾਵੇ ਦਾ। ਚਲੋ ਵੇਹਣੇ ਕਰਾਂ। ਲਓ ਬਾਬਿਓ, ਤੇ ਇੱਥੋਂ ਕਬੂਤਰੀ ਜਿਵੇਂ ਤੁਹਾਨੂੰ ਪਤਾ ਆਪਣੀ ਕਬੂਤਰੀ ਸੀ ਨਾ, ਉਹ ਵਿਚਾਲੇ ਡਿੱਗੀ ਸੀ, ਉੱਥੋਂ ਇੱਥੇ ਕੰਨੀ ਤੇ ਆ ਗਈ ਸੀ ਨਾ। ਤੇ ਇੱਥੋਂ ਉੱਡ ਕੇ ਪਰਲੇ ਪਾਸੇ ਤਲਾਅ ਇੱਕ ਨਾ ਦੂਜੀ ਸਾਈਡ, ਤੇ ਕਬੂਤਰੀ ਹੁਣ ਵੀ ਸਿਰ ਤੋਂ ਲੰਘੀ, ਉਹ ਜਾਂਦੀ ਸਾਹਮਣੇ ਕਬੂਤਰੀ ਆਪਣੀ ਨਾ। ਤੇ ਪਰਲੇ ਤਲਾਅ 'ਚ ਵੀ ਬਹਿ ਕੇ ਪਾਣੀ ਉੱਥੋਂ ਹੀ ਪੀ ਕੇ ਸੁਖਜਿੰਦਰ ਕਹਿੰਦਾ ਵੀ ਉੱਥੋਂ ਵੀ ਉੱਡ ਗਈ ਕਬੂਤਰੀ। ਤੇ ਹੁਣ ਐ ਨਹੀਂ ਪਤਾ ਇੱਥੋਂ ਦਾ ਪਾਣੀ ਪੀਤਾ ਨਹੀਂ, ਉੱਥੇ ਵੀ ਬਹਿ ਕੇ ਉੱਡੀ, ਐ ਨਹੀਂ ਪਤਾ ਪੀਤਾ ਕਿ ਨਹੀਂ ਪੀਤਾ, ਉਹ ਨਹੀਂ ਕਨਫਰਮ ਸਾਨੂੰ ਹਨਾ ਪੂਰਾ।
ਤੇ ਹੁਣ ਉਹ ਉਧਰ ਪਰਲੀ ਸਾਈਡ ਫਿਰਦਾ, ਮੈਂ ਇੱਥੇ ਫਿਰਦਾਗਾ ਤੇ ਕਬੂਤਰੀ ਫੜਨ ਦੀ ਕੋਸ਼ਿਸ਼ ਕਰ ਰਹੇ ਆ ਅਸੀਂ, ਪੂਰਾ ਜ਼ੋਰ ਮਾਰ ਰਹੇ ਆ ਨਾ। ਤੇ ਚਲੋ ਕੋਈ ਨਹੀਂ, ਵੇਹਣੇ ਆ ਫਿਰ ਕਿੱਥੇ ਫਿਰਦੀ। ਹੁਣ ਸਾਹਮਣੇ ਫਿਰਦੀ ਕਰਦਾ, ਉੱਡੀ ਫਿਰਦੀ ਆ, ਉਧਰ ਉਹ ਵੇਖ ਲੈਣਾ, ਇਧਰੋਂ ਮੈਂ ਵੇਖ ਲੈਣਾ ਗਾ। ਤੇ ਚਲੋ ਖੜੇ ਆਂਗੇ ਤੇ ਰੱਖਦੇ ਨਿਗਾਹ ਕਬੂਤਰੀ ਤੇ। ਲਓ ਬਾਬਿਓ, ਲਓ ਜੀ, ਤੇ ਕਬੂਤਰੀ ਸੁਖਜਿੰਦਰ ਨੇ ਲਈ ਫੜ, ਠੀਕ ਹੈ। ਤੇ ਉਹ ਕਹਿੰਦਾ ਕਿਸੇ ਦੇ ਕੋਠੇ ਤੇ ਬਹਿ ਗਈ ਸੀ, ਤੇ ਬਾਕੀ ਉਹਨੂੰ ਆਉਣ ਦੇ, ਉਹਨੂੰ ਪੁੱਛਦੇ ਆ ਕਿੱਥੇ ਬੈਠੀ ਸੀ, ਕਿਵੇਂ ਫੜ ਕੇ ਲਿਆਇਆ, ਕੀ ਚੱਕਰ ਬਣਿਆ ਨਾ। ਉਹ ਕਹਿੰਦਾ ਮੈਂ ਫੜ ਲਈ ਕੋਠੇ ਤੋਂ ਨਾ, ਆਹ ਛੱਪੜ 'ਚ ਪਾਣੀ ਪੀ, ਉਹ ਛੱਪੜ ਤੋਂ ਪਾਣੀ ਪੀ। ਹੁਣ ਪਤਾ ਲੱਗੂ ਪੀਤਾ ਕਿ ਨਹੀਂ ਪੀਤਾ। ਬੈਠੀ ਜ਼ਰੂਰ ਸੀ ਵਿੱਚ ਨਾ ਕਬੂਤਰੀ, ਤੇ ਹੁਣ ਉਹ ਹੱਥ 'ਚ ਫੜੇ ਤੇ ਪਤਾ ਲੱਗੂ ਆਪਾਂ ਨੂੰ ਹਨਾ ਵੀ ਕੀ ਚੱਕਰ ਬਣਿਆ। ਵੀ ਇੱਥੇ ਆਉਂਦਾ ਉਹ, ਤੇ ਕਿਰਾਂ ਚੱਲ ਕੇ ਛਾਵੇਂ ਬਹਿੰਦੇ ਥੋੜਾ ਜਿਹਾ ਤੇ ਉਹਨੂੰ ਪੁੱਛਾਂਗੇ ਕਿਵੇਂ ਕੋ ਫੜਿਆ ਨਾ, ਤੂੰ ਕੀ ਕਰਿਆ। ਲਓ ਜੀ, ਚੋਬਰ ਫੜ ਲਿਆ ਕਬੂਤਰੀ ਤੇ ਸੁਖਜਿੰਦਰ ਦੀ ਇੰਟਰਵਿਊ ਲਵਾਂਗੇ। ਸੁਖਜਿੰਦਰ ਦੀ ਇੰਟਰਵਿਊ ਲੈਣੀ ਹੈ।
ਉਹ ਤਾਂ ਖੁਸ਼ੀ ਹੋ ਗਈ, ਖੁਸ਼ੀ ਹੋ ਗਈ।
ਖੁਸ਼ੀ ਪੂਰੀ ਹੋਈ, ਜਿੱਤ ਹਾਰ ਦਾ ਨਹੀਂ। ਤੂੰ ਮੈਨੂੰ ਨਾ ਮੋਟਰਸਾਈਕਲ ਠੱਲ ਕੇ ਦੱਸੀ ਮੈਨੂੰ ਚੰਗਾ ਵੀ ਕਿਵੇਂ ਚੱਕਰ, ਕਿੱਥੋਂ ਫੜ ਕੇ ਲਿਆਇਆ, ਠੀਕ ਹੈ?
ਜੇ ਤਾਰ ਦਾ ਉਹਦਾ ਗੱਲ।
ਤੇ ਕਿਹੜਾ ਚੱਲਦੇ ਆਂ। ਕੀ ਕਹਿੰਦੀ ਆ? ਖਿੱਚ ਗਈ ਪਾਣੀ ਲਿਆਂਦੀ ਅੰਦਰ ਏਸੀ ਵਾਲੇ ਚ, ਏਸੀ ਵਾਲੇ ਚ ਬੈਠੀ ਐ।
ਇੱਕ ਹੀ ਰੱਖ ਜੀ।
ਏਸੀ ਵਾਲਾ ਕਿਹੜਾ ਮੁੱਝ ਜਮਾਂ ਸੈੱਟ ਪਈ ਹੈਗੀ ਜਮਾਂ ਲੈ, ਕੁਛ ਹੀ ਨਹੀਂ ਹੋਇਆ ਜਮਾਂ ਇਧਰ, ਇੱਕ ਪਰਸੈਂਟ ਵੀ ਫਰਕ ਨਹੀਂ, ਇੱਕ ਪਰਸੈਂਟ ਵੀ ਫਰਕ ਨਹੀਂ ਹੋਣਾ, ਇੱਕ ਪਰਸੈਂਟ ਵੀ ਕਿਵੇਂ ਹੁੰਦਾ ਨਾ।
ਓਏ ਛੱਡਣਾ ਏ।
ਲਓ ਜੀ, ਪਾਲੀ ਕਬੂਤਰੀ ਪਿੰਜਰੇ 'ਚ ਪਹਿਲੀ ਵਾਰ ਸਾਡਾ ਪਿੰਜਰਾ ਸੁੰਨਾ ਨਹੀਂ। ਇਹ ਬਈ ਸੁਖਜਿੰਦਰ ਨੇ ਜਾ ਫੜੀ ਕਬੂਤਰੀ ਨਹੀਂ, ਸਾਥੋਂ ਕਿੱਥੇ ਕਬੂਤਰੀਆਂ ਫੜੀਆਂ ਜਾਂਦੀਆਂ ਸੀਗੀਆਂ।
ਹਾਂ,
ਇਹ ਇਹ ਬੰਦੇ ਨੇ ਬੜਾ ਜ਼ੋਰ ਲਾਇਆ ਜੀ ਬਈ।
ਮੈਂ ਅੱਜ ਜ਼ੋਰ ਲਾਇਆ।
ਮੈਂ ਤਾਂ ਇਹਨੂੰ ਕਹਿੰਦਾ ਸੀ ਮੈਂ ਚੱਲੀਏ ਘਰੇ ਬਈ, ਤੈਨੂੰ ਕਿਹਾ ਸੀ ਨਾ ਮੈਂ ਗਿਆਰਾਂ ਵਜੇ ਨੂੰ ਕਿਹਾ ਮੈਂ ਵੀ ਚੱਲ ਚੱਲੀਏ ਘਰੇ, ਖੇਤ ਜਾਣਾ, ਕੰਮ ਧੰਦੇ ਕਰਨੇ ਆ।
ਹਾਂ, ਕਿਹਾ ਸੀ।
ਇਹ ਕਹਿੰਦੇ
ਮੈਂ ਇਹਨੂੰ ਆਖਿਆ ਬਾਈ ਨਹੀਂ, ਅੱਜ ਕਬੂਤਰੀ ਲੈ ਕੇ ਜਾਵਾਂਗੇ।
ਤੇ ਬਣਾਇਆ ਤੂੰ ਵੀ ਫੜੀ ਕਿਵੇਂ, ਕਿੱਥੋਂ ਫੜ ਕੇ ਲਿਆਇਆ, ਕੀ ਚੱਕਰ ਹੈ?
ਲਿਆ ਮੈਨੂੰ ਫੜਾ, ਮੈਂ ਪੂਰੀ ਇੰਟਰੋਡਕਸ਼ਨ। ਬਾਈ ਪਹਿਲਾਂ ਤਾਂ ਬੈਠੀ ਇਹ ਛੱਪੜ 'ਚ, ਠੀਕ ਹੈ, ਛੱਪੜ 'ਚ ਇਹ ਮੈਂ ਉਦੋਂ ਦਮਣੀ ਸੀਗਾ ਕੋਲੇ, ਦਮਣੀ ਦੇ ਕੋਲ ਉੱਡ ਗਈ।
ਲੈ
ਮੈਂ ਮੁੜ ਕੇ ਸੀਗਾ ਤਲਾ।
ਬਾਕੀ ਨੇ ਵੀਡੀਓ ਬਾਕੀ ਨੇ ਵੀਡੀਓ ਸਾਰੀ ਵੇਖੀ ਐ। ਤੂੰ ਐ ਵੀ ਤੈਨੂੰ ਤੂੰ ਕਿੱਥੋਂ ਫੜੀ, ਕਿਹੜੇ ਕੋਠੇ ਤੇ ਫੜੀ, ਕਿਵੇਂ ਫੜੀ?
ਹਾਂ, ਪਹਿਲਾਂ ਫੇਰ ਮੁੜ ਕੇ ਬਹਿ ਗਈ ਬਾਈ ਇਹ ਤਲਾਅ 'ਚ, ਤਲਾਅ 'ਚ ਮੁੜ ਕੇ ਪਾਣੀ ਪੀਤਾ, ਪੈਰ ਤੇ ਲਾ ਕੇ ਉੱਡ ਗਈ ਨਾਲ ਦੀ ਨਾਲ। ਤੇ ਮੁੜ ਕੇ ਮੈਂ ਵੇਖੀ ਆ, ਦਸ ਮਿੰਟ ਫਿਰਦੀ ਰਹੀ ਤੇ ਫੇਰ ਬਹਿ ਗਈ ਜਾ ਕੇ ਬਾਈ ਨਿੰਮ ਦੇ ਓਲੇ ਹੋ ਗਏ ਝੰਡੀਆਂ 'ਚ। ਇਹ ਝੰਡੀਆਂ 'ਚ ਦੋ ਕਬੂਤਰ ਬੈਠੇ ਸੀ ਦੋਨੇ ਇਹ ਇਕੱਠੇ, ਇੱਕ ਬਾਈ ਦਾ ਹੋਰ ਸੀ। ਪਹਿਲਾਂ ਤਾਂ ਉਹ ਉਹਨਾਂ ਨੂੰ ਆਵਾਜ਼ ਮਾਰੀ ਆ, ਭਰਾ ਸੁਣਿਆ ਸੀ ਉਹਨਾਂ ਨੇ, ਦਸ ਪੰਦਰਾਂ ਮਿੰਟ ਉਹਨਾਂ ਨੂੰ ਆਵਾਜ਼ਾਂ ਮਾਰੀ ਗਿਆ।
ਹਾਂ ਠੀਕ ਹੈ।
ਤੇ ਮੈਂ ਝੰਡੀਆਂ ਤੇ ਗਿਆ, ਪਾਣੀ ਦੀ ਬੋਤਲ ਲੈ ਗਿਆ।
ਹੂੰ
ਤੇ ਪਹਿਲਾਂ ਤਾਂ ਮੈਂ ਬੋਤਲ ਭਰਾ, ਮੈਂ ਕਿਹਾ ਇੱਕ ਗੁੱਟ ਹੈਗਾ ਤੇ ਕਿਹੜਾ ਮਰਜ਼ੀ ਡਰ ਗਈ।
ਹਾਂ ਵੀ ਸਹੀ ਗੱਲ ਹੈ,
ਹਾਂ ਚਲੋ ਮੈਂ ਆਪਦੇ ਫੜ, ਫਿਰ ਮੈਂ ਬੋਤਲ ਹੀ ਰੱਖੀ ਥੱਲੇ, ਮੈਂ ਦੋ ਦੋ ਨਾਲੇ ਬਾਈ ਦਾ ਬੋਤਲ ਨਾਲੇ ਆਪ ਦਾ।
ਦੋਨਾਂ ਚ ਮੁੱਟ ਮਾਰਿਆ। ਚਲੋ ਵਧੀਆ, ਪਹਿਲੀ ਵਾਰ ਪਿੰਜਰਾ ਮੇਲਾ ਆਪਣਾ ਭਰਿਆ ਗਿਆ ਘਰੋਂ ਤੇ ਨਹੀਂ ਸਾਡਾ ਆਪਣਾ ਪਿੰਜਰਾ ਖਾਲੀ ਆ, ਤੈਨੂੰ ਪਤਾ ਹੀ ਨਾਲੇ ਆਪਣਾ।
ਹਾਂ
ਤੂੰ ਨਾਲ ਠੀਕ ਹੈ, ਗਿੱਲੀ ਗੁੱਲੀ ਕਰ ਲਈ, ਓਕੇ ਰਿਪੋਰਟ ਆ ਜਮਾ। ਬਸ ਚੱਲੀਏ ਘਰੇ ਹੁਣ, ਹਿੰਮਤ ਨਾ ਪਾ, ਬੋਲੇ ਸੋਨਿਹਾਲ।
ਚਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬੰਦ ਕਰੋ। ਲਓ ਜੀ, ਆ ਗਏ ਜੰਡੀਆਂ ਕਿ ਲੂਲ ਪਈ ਆ ਕੇ ਲੂਲ ਪਈ ਮੈਨੂੰ ਤਾਂ ਨਹੀਂ। ਪਾਣੀ ਰੱਖੀ ਵੀ ਏ, ਕਿੰਨਾ ਕੁ ਰੱਖੀ ਪਈ ਏ? ਪਿੱਠਾਂ ਪੁੱਠਾਂ ਮਾਰੀਆਂ ਨੇ, ਲੈ ਪਿੱਠਾਂ ਮਾਰੀਆਂ ਨੇ।
ਹਾਂ, ਦੇਖੀ ਵੀ ਪਾਣੀ ਪਲਟਾਉਣ ਦੀ ਲੋੜ ਨਹੀਂ।
ਹੂੰ।
ਉਹ ਬਿੱਟ ਕਿੱਥੇ ਹੁਣ ਮਾਰੀ ਨੇ?
ਕਿਹੜੀ?
ਜਲ ਬਜਲੀਓ।
ਹੂੰ, ਮਿਹਣੇ ਕਰ ਯਾਰ।
ਹਨਾ, ਚੱਲ ਫਿਰ ਚੱਲੀਏ।
ਐਵੇਂ ਪਾਣੀ ਨੂੰ ਆ ਗਈ।
ਚੁੱਪ ਹੀ ਕਰ ਜਾ ਹੁਣ। ਚੱਲ ਚੱਲੀਏ ਘਰੇ ਫਿਰ ਹੁਣ, ਦਵਾ ਦਵਾ ਨਹਾਉਣੇ ਚੱਲ ਕੇ, ਗਰਮੀ ਮਾਰਦਾ ਪੈਣ ਨਹੀਂ ਜਾਵੇ। ਹਾਂਜੀ ਬਾਬਿਓ, ਤੇ ਲਓ ਜੀ ਆ ਗਏ ਸੀਗੇ ਬਾਜੀ ਤੋਂ ਆਪਾਂ, ਠੀਕ ਹੈ। ਤੇ ਟਾਈਮ ਤਾਂ ਹੋ ਗਿਆ ਖਾਸਾ ਹੀ ਹੋ ਗਿਆ ਟਾਈਮ ਹਨਾ, ਆ ਸੱਤ ਸਾਢੇ ਸੱਤ ਵੱਜ ਗਏ ਤੇ ਖੇਤ ਆਏ ਸੀਗੇ। ਤੇ ਬਸ ਕਰੋ ਬਈ, ਮੈਂ ਤੁਹਾਡਾ ਕੀ ਮਾੜਾ ਕਰਿਆ, ਕਿਉਂ ਮਗਰ ਪਈਆਂ ਪਈਆਂ ਮੇਰੇ। ਲਓ ਜੀ, ਮੈਂ ਚਲ ਵੀਡੀਓ ਦੇ ਐਂਡਿੰਗ ਟਾਈਮ ਨਹੀਂ ਕਰਦੀ ਹੈ, ਕੋਈ ਏਡਾ ਖਾਸ ਕੰਮ ਹੈ ਨਹੀਂ, ਠੀਕ ਆ ਨਾ। ਨਾਲ ਨੀਰਾ ਚਾਰਾ ਵੱਢ ਲਾਂਗੇ। ਤੇ ਬਾਜੀ ਬਹੁਤ ਵਧੀਆ ਹੋਈ ਬਾਬੇ, ਠੀਕ ਆ, ਬਾਜੀ ਨਹੀਂ ਮਾੜੀ ਹੋਈ। ਉਹ ਭਾਵੇਂ ਚੱਲ ਟਾਈਮ 'ਚ ਕਬੂਤਰੀ ਆਪਣੀ ਕੱਟੀ ਗਈ, ਕੁਛ ਹੋ ਗਿਆ ਨਾ, ਉਹ ਗੱਲ ਬਾਅਦ ਦੀ ਆ, ਪਰ ਬਾਜੀ ਬਹੁਤ ਸੋਹਣੀ ਹੋਈ ਆ, ਵਧੀਆ ਹੋ ਗਈ ਬਾਜੀ ਆਪਣੀ। ਕਬੂਤਰੀ ਹੱਥ ਲਾ ਗਈ, ਬਸ ਕੰਮ ਓਕੇ ਰਿਪੋਰਟ ਹੀ ਸਾਰੀ ਸਿਰੇ ਹੀ ਸੀ। ਇਦੋਂ ਉੱਤੇ ਹੁਣ ਕੀ ਹੈਗਾ। ਪਰ ਜਿਹੜੀ ਪਿਛਲੇ ਗੇੜੇ ਹੋਈ ਸੀ ਬੁਢਲਾਡੇ ਵਾਲੀ ਬਾਜੀ, ਜਿਹੜੀ ਫਾਲਤੂ ਦੀ ਕਰਾਈ ਸੀ ਨਾ, ਉਹ ਤਾਂ ਮੈਨੂੰ ਪਤਾ ਸੀ ਬੇਕਾਰ ਕੰਮ ਹੋਣਾ ਹੀ ਹੋਣਾ ਹੈ। ਤੇ ਤੁਹਾਨੂੰ ਇਹ ਗੱਲ ਪਹਿਲਾਂ ਵੀ ਆਖਿਆ ਸੀ ਵੀਡੀਓ 'ਚ ਮੈਂ ਵੀ ਜਿਹੜੀ ਬਾਜੀ ਸੋਲਾਂ ਤਰੀਕ ਨੂੰ, ਮੈਂ ਸੋਲਾਂ ਜੂਨ ਨੂੰ ਹੋਊਗੀ, ਉਹ ਬਾਜੀ ਵੇਖਿਓ, ਬਾਜੀ ਬਹੁਤ ਵਧੀਆ ਹੋਊਗੀ। ਤੇ ਬਾਜੀ ਵਾਕਈ ਬਹੁਤ ਵਧੀਆ ਹੋਈ ਹੈਗੀ, ਇੱਕ ਨੰਬਰ ਜਮਾਂ ਫਸਟ ਕਲਾਸ, ਵਧੀਆ ਇਨਸਾਫ ਹੋਇਆ, ਸਹੀ ਆ। ਉਹ ਆਪਣੇ ਤਾਂ ਕੱਟਿਆ ਕੁਝ ਵੀ ਆ, ਉਹ ਗੱਲ ਵੱਖਰੀ ਆ, ਉਹ ਗੱਲਾਂ ਬਾਤਾਂ ਕਰਦੇ ਨਹੀਂ ਆਪਾਂ। ਤੇ ਚੱਲੋ ਹੁਣ ਕਿਰਾਂ ਬਸ ਆਹੀ ਗੱਲਾਂ ਬਾਤਾਂ ਹਨਾ, ਠੀਕ ਹੈ। ਤੇ ਕਬੂਤਰੀ ਨੂੰ ਜ਼ੋਰ ਨਹੀਂ ਲਾਇਆ, ਛੱਪੜ ਤੇ ਆ ਗਈ, ਤੁਹਾਨੂੰ ਦੱਸਤਾ ਸਭ ਕੁਝ ਪਤਾ ਹੀ ਤੁਹਾਨੂੰ। ਕਬੂਤਰੀ ਵੇਖ ਵੀ ਲਈ, ਜ਼ੋਰ ਨਹੀਂ ਮਾਰਿਆ ਉਹਨੇ, ਕੁਛ ਨਹੀਂ ਕਰਿਆ ਉਹਨੇ। ਤੇ ਚੱਲੋ ਹੁਣ ਚੱਲਦੇ ਆਪਾਂ ਦੂਜੇ ਖੇਤ ਆਪਣੇ ਹਨਾ, ਤੇ ਨੀਰਾ ਚਾਰਾ ਵੱਢ ਲਈਏ, ਨੀਰਾ ਚਾਰਾ ਵੱਢ ਕੇ ਤੇ ਫਿਰ ਚੱਲਦੇ ਹਾਂ ਘਰੇ ਹਨਾ। ਤੇ ਚਲੋ ਫਿਰ ਚੱਲੀਏ ਹੌਲੀ ਹੌਲੀ ਕਰਾਂ ਜੀ। ਲਓ ਬਾਬਿਓ, ਤੇ ਆ ਗਏ ਸੀ ਘਰੇ। ਹੁਣ ਪਰ ਗਰਮੀ ਹੈ, ਪੱਖਾ ਛੱਡ ਕੇ ਤੇ ਆਪਣਾ ਛੱਡ ਕੇ ਏਸੀ, ਤੇ ਮੈਂ ਨਾਲ ਇੱਕ ਕਰ ਦਈਏ ਵੀਡੀਓ ਦੀ ਐਂਡਿੰਗ। ਤੇ ਗੱਲਾਂ ਬਾਤਾਂ ਤੁਹਾਨੂੰ ਬਾਕੀ ਸਾਰੀਆਂ ਦੱਸ ਦਿੱਤੀਆਂ ਹਨਾ, ਜਿਵੇਂ ਕਿ ਗੱਲਾਂ ਬਾਤਾਂ ਤੁਹਾਨੂੰ ਸਾਰੀਆਂ ਦੱਸਤੀਆਂ, ਕੀ ਚੱਕਰ ਬਣਿਆ ਕੀ ਨਹੀਂ ਬਣਿਆ ਨਾ। ਬਾਹਲੀਆਂ ਗੱਲਾਂ ਮੇਰੇ ਤੋਂ ਹੁੰਦੀਆਂ ਹੁਣੀ ਆ। ਖੇਤੋਂ ਨੀਰਾ ਚਾਰਾ ਵੱਢ ਕੇ। ਲਓ ਜੀ, ਬਸ ਓਕੇ, ਬਾਏ ਬਾਏ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਦੱਬ ਕੇ, ਠੀਕ ਹੈ। ਜੇ ਤੁਹਾਡਾ ਚਿੱਤ ਕਰੇ ਤਾਂ ਵੀ ਕਰਨਾ ਹਨਾ, ਵੀ ਬਾਹਲਾ ਪਸੰਦ ਕਰਦੇ ਤਾਂ ਕਰ ਲਿਆ ਕਰੋ, ਤੇਰੀ ਤੁਹਾਡੀ ਮਰਜ਼ੀ ਹੈ ਬਾਬੇ ਹੁਣ। ਚਲੋ ਫਿਰ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਰੱਬ ਰਾਖਾ, ਬਾਏ ਬਾਏ।